ਲੈ ਕੇ, ਗੁਰੂ ਦੀ ਮੱਤ ਲੈ ਕੇ ਆਪਾਂ ਸਹਿ ਸੁਭਾਏ ਨਿਰੰਕਾਰ ਪਰਮਾਤਮਾ ਦੇ ਨਾਲ ਮਿਲਾਪ ਕਰ ਸਕਦੇ ਹਾਂ। ਪਹਿਲਿਆਂ ਸਮਿਆਂ ਵਿੱਚ ਸਰੀਰਕ ਤੌਰ ਤੇ ਕਸ਼ਟ ਦੇਣੇ, ਘਰ ਦਾ, ਕਾਰੋਬਾਰ ਦਾ, ਕਿਰਤ ਦਾ ਤਿਆਗ ਕਰਨਾ ਤੇ ਪਰਮਾਤਮਾ ਨੂੰ ਪਾਉਣ ਦਾ ਯਤਨ ਕਰਨ ਵਾਸਤੇ ਕਈ ਤੌਰ ਤੇ ਉਪਰਾਲੇ ਕਰਨੇ, ਜੀਵ ਹਠ ਯੋਗ ਕਰਦੇ, ਸੰਨਿਆਸ ਧਾਰਨ ਕਰਦੇ, ਇਸ ਤਰ੍ਹਾਂ ਗ੍ਰਹਿਸਤ ਦਾ ਤਿਆਗ ਕਰ ਦਿੰਦੇ, ਔਖੇ ਤੋਂ ਔਖਾ ਰਸਤਾ ਅਪਣਾਉਂਦੇ ਵੀ ਕਿਤੇ ਨਾ ਕਿਤੇ ਪਰਮਾਤਮਾ ਖੁਸ਼ ਹੋ ਜਾਏ, ਉਸ ਦੇ ਦਰਸ਼ਨ ਹੋ ਜਾਣ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਵੀ ਅਸੀਂ ਜਿਵੇਂ ਦੇਖਿਆ ਸੰਸਾਰ ਦੇ ਵਿੱਚ ਇਹ ਸਾਰੇ ਵਿਚਾਰੇ ਕੋਸ਼ਿਸ਼ ਤਾਂ ਕਰ ਰਹੇ ਨੇ, ਪਰ ਆਪ ਦੀ ਇੱਛਾ ਦੁਆਰਾ ਇਹ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਨੇ, ਇਹਨਾਂ ਨੂੰ ਪਰਮਾਤਮਾ ਨਹੀਂ ਮਿਲਿਆ ਜਿੰਨਾ ਚਿਰ ਪੂਰਨ ਗੁਰੂ ਨਹੀਂ ਮਿਲਿਆ। ਤੇ ਮਹਾਰਾਜ ਫਰਮਾਉਂਦੇ ਨੇ ਸਭ ਤੇਰੇ ਇਹ ਰੰਗ ਵਿੱਚ ਹੀ ਤੁਰੇ ਹੋਏ ਨੇ, ਤੈਨੂੰ ਮਿਲਣ ਵਾਸਤੇ ਹੀ ਤੁਰੇ ਹੋਏ ਨੇ। ਤਉ ਕਾਰਨ ਸਾਹਿਬਾ ਰੰਗ ਰਤੇ, ਵੀ ਤੈਨੂੰ ਮਿਲਣ ਵਾਸਤੇ ਹੀ ਚੱਲੇ ਸਨ, ਪਰ ਭਟਕ ਗਏ ਨੇ, ਭੁੱਲ ਗਏ ਨੇ। ਇਹਨਾਂ ਨੂੰ ਪ੍ਰਮਾਤਮਾ ਦਾ ਨਾ ਪਤਾ ਹੋਣ ਕਰਕੇ ਕੋਈ ਸਹੀ ਦੱਸਣ ਵਾਲਾ ਨਾ ਮਿਲਿਆ, ਉਹਨਾਂ ਇਸ ਨੂੰ ਭਰਮ ਵਿੱਚ ਪਾ ਦਿੱਤਾ ਵੀ ਤੁਸੀਂ ਇਸ ਤਰੀਕੇ ਨਾਲ ਮਿਲ ਸਕਦੇ ਹੋ, ਆਹ ਰਸਤਾ ਅਪਣਾਓਗੇ ਮਿਲ ਜਾਓਗੇ। ਇਹਨਾਂ ਨੂੰ ਪਰਮਾਤਮਾ ਨਹੀਂ ਮਿਲਿਆ। ਉਦਮ ਜ਼ਰੂਰ ਕੀਤਾ, ਮਿਹਨਤ ਜ਼ਰੂਰ ਕੀਤੀ, ਪਰ ਤਿੰਨਾਂ ਗੁਣਾਂ ਦੇ ਵਿੱਚ ਹੀ ਕੀਤੀ ਹੈ। ਚੌਥੇ ਪਦ ਦੀ ਭਗਤੀ ਦਾ ਪਤਾ ਨਹੀਂ ਲੱਗਾ। ਗੁਰੂ ਨਾਨਕ ਦੇ ਘਰ ਨੇ ਆਪਾਂ ਨੂੰ ਸਮਝਾਇਆ ਹੈ ਕਿ ਤੁਸੀਂ ਚੌਥੇ ਪਦ ਦੀ ਭਗਤੀ ਕਰਨੀ ਹੈ, ਭਾਵ ਮਨ ਦੁਆਰਾ ਭਗਤੀ ਕਰਨੀ ਹੈ। ਤ੍ਰੈ ਗੁਣਾਂ ਵਿੱਚ ਸਹਿਜ ਨਾ ਉਪਜੇ, ਤ੍ਰੈ ਗੁਣ ਭਰਮ ਭੁਲਾਏ, ਪੜੀਏ ਗੁਣੀਏ ਕਿਆ ਕਥੀਏ, ਜਹ ਮੁੱਢੋਂ ਕੁੱਥਾ ਜਾਏ। ਚੌਥੇ ਪਦ ਮੇ ਸਹਿਜ ਹੈ, ਗੁਰਮੁਖ ਪੱਲੇ ਪਾਏ। ਗੁਰਮੁਖਾਂ ਨੂੰ ਇਸ ਗੱਲ ਦੀ ਸੋਝੀ ਦਿੱਤੀ ਗਈ ਵੀ ਚੌਥਾ ਪਦ ਕੀ ਹੈ, ਸਹਿਜ ਅਵਸਥਾ ਕੀ ਹੈ। ਤੇ ਫਿਰ ਸਾਨੂੰ ਸਮਝ ਆਉਂਦੇ ਨੇ ਵੀ ਤਿੰਨਾਂ ਗੁਣਾਂ ਦੇ ਵਿੱਚ ਚੱਲਦੇ ਨੇ ਵਿਚਾਰ ਫੁਰਨੇ, ਜੋ ਸਾਡਾ ਮਨ ਹਰ ਵਕਤ ਭੱਜ ਨੱਠ ਕਰਦਾ ਰਹਿੰਦਾ ਹੈ। ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਟਿਕਾਓ ਨਹੀਂ ਹੈ, ਪਰਮਾਤਮਾ ਦੀ ਭਗਤੀ ਤੁਸੀਂ ਨਹੀਂ ਕਰ ਸਕਦੇ। ਕਰਨ ਦੀ ਕੋਸ਼ਿਸ਼ ਕਰੋਗੇ ਤੇ ਮਨ ਨਹੀਂ ਟਿਕੇਗਾ, ਕਿਉਂਕਿ ਮਨ ਇਹਨਾਂ ਤਿੰਨਾਂ ਗੁਣਾਂ ਦੇ ਪ੍ਰਭਾਵ ਦੇ ਵਿੱਚ ਹੈ। ਤੇ ਇਹ ਤ੍ਰੈ ਗੁਣ ਜਿਹੜੇ ਨੇ ਇਹ ਸਾਡੇ ਮਨ ਨੂੰ ਸਥਿਰ ਨਹੀਂ ਰਹਿਣ ਦਿੰਦੇ।
ਕਬਹੂੰ ਜੀਅੜਾ ਊਭ ਚੜਤ ਹੈ, ਕਬਹੂੰ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹੈ ਚਾਰੇ ਕੁੰਡਾਂ ਪਾਲੇ। ਵੀ ਜਦੋਂ ਵੀ ਪਰਮਾਤਮਾ ਦੀ ਜੀਵ ਕੋਈ ਭਗਤੀ ਕਰਨ ਲੱਗੇਗਾ, ਕੋਈ ਵਿਚਾਰ ਆ ਜਾਏਗਾ, ਅੰਦਰ ਕੋਈ ਫੁਰਨਾ ਆ ਜਾਏਗਾ, ਅਸੀਂ ਉੱਠ ਕੇ ਤੁਰ ਪਾਂਗੇ। Gurbani ਪੜਾਂਗੇ, ਵਿਚਾਰ ਆ ਜਾਏਗਾ, ਮਨ ਉੱਠ ਕੇ ਵੀ ਤੇ ਹੋਰ ਪਾਸੇ ਚਲਾ ਜਾਏਗਾ। simran ਕਰਾਂਗੇ, ਫੁਰਨੇ ਆਉਣੇ ਸ਼ੁਰੂ ਹੋ ਜਾਣਗੇ। ਇਸ ਤਰ੍ਹਾਂ ਇਹ ਤਿੰਨਾਂ ਗੁਣਾਂ ਦੇ ਜਿਹੜੇ ਮਨ ਦੇ ਅੰਦਰ ਵਿਚਾਰ ਚੱਲਦੇ ਨੇ, ਇਹ ਇੱਕ ਥਾਂ ਤੇ ਮਨ ਨੂੰ ਟਿਕਣ ਨਹੀਂ ਦਿੰਦੇ। ਤੇ ਜਿੰਨਾ ਚਿਰ ਮਨ ਟਿਕੇਗਾ ਨਹੀਂ, ਓਨਾ ਚਿਰ ਨਿਜ ਘਰ ਦੇ ਵਿੱਚ ਜਾ ਕੇ ਭਗਤੀ ਨਹੀਂ ਕਰ ਸਕਦਾ, ਪਰਮਾਤਮਾ ਦੇ ਨਾਮ ਦੀ ਖੋਜ ਨਹੀਂ ਕਰ ਸਕਦਾ, ਜਿੰਨਾ ਚਿਰ ਅੰਦਰ ਸਹਿਜ ਨਹੀਂ, ਟਿਕਾਉ ਨਹੀਂ, ਸਥਿਰਤਾ ਨਹੀਂ। ਤੇ ਗੁਰੂ ਨਾਨਕ ਦੇ ਘਰ ਨੇ ਮਨ ਨੂੰ ਇਹ ਸਹਿਜ ਬਖਸ਼ਿਸ਼ ਕੀਤਾ ਹੈ ਵੀ ਜੇ ਤੁਸੀਂ ਤ੍ਰੈ ਗੁਣਾਂ ਤੋਂ ਮੁਕਤ ਹੋਣਾ ਚਾਹੁੰਦੇ ਹੋ ਤੇ ਤੁਸੀਂ ਚੌਥੇ ਪਦ ਵਿੱਚ ਆਉਣ ਵਾਸਤੇ ਕੀ ਕਰਨਾ ਹੈ। ਇਹ ਭਗਤੀ ਦਾ ਰਸਤਾ ਸਮਝਾਇਆ। ਤੇ Gurbani ਦਾ ਬਚਨ ਮਹਾਰਾਜ ਫਰਮਾਉਂਦੇ ਨੇ, ਤ੍ਰੈ ਗੁਣ ਮੇਟੇ, ਭਾਵ ਆਪਣੇ ਵਿਚਾਰਾਂ ਨੂੰ ਆਪਾਂ ਖਤਮ ਕਰ ਦੇਣਾ ਹੈ ਜਦੋਂ ਨਾਮ ਜਪਣਾ ਹੈ, simran ਕਰਨਾ ਹੈ। ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹਾ ਭਗਤ ਨਿਰਾਰੀ। ਵੀ ਜਿੱਥੇ ਤੁਹਾਡਾ ਸਰੀਰ ਬੈਠਾ ਹੈ ਉੱਥੇ ਹੀ ਤੁਹਾਡਾ ਮਨ ਹੋਵੇ। ਇਹ ਨਹੀਂ ਵੀ ਸਰੀਰ ਤੁਸੀਂ ਗੁਰੂ ਕੋਲ ਲੈ ਕੇ ਆਏ ਹੋ ਪਰ ਮਨ ਕਿਤੇ ਹੋਰ ਪਾਸੇ ਛੱਡ ਆਏ ਹੋ। ਜਿੱਥੇ ਤੁਹਾਡਾ ਮਨ ਹੈ ਉੱਥੇ ਹਾਜ਼ਰੀ ਲੱਗ ਰਹੀ ਹੈ। ਭਾਵੇਂ ਸਰੀਰ ਤੁਹਾਡਾ ਬੈਠਾ ਹੈ ਪਰ ਮਨ ਕਾਲ ਦੇ ਦੇਸ਼ ਵਿੱਚ ਹੈ, ਵਿਚਾਰਾਂ ਦੇ ਘਰ ਵਿੱਚ ਹੈ। ਇਸ ਤਰ੍ਹਾਂ ਭਾਵੇਂ ਤੁਸੀਂ ਜਿੰਨਾ ਵੀ ਜਪ ਤਪ ਕਰ ਲਓ, ਉਦਮ ਕਰ ਲਓ, ਅੰਦਰੋਂ ਸੰਸੇ ਫੁਰਨੇ ਵਿਚਾਰ ਨਹੀਂ ਦੂਰ ਹੋਣਗੇ। ਤੇ ਮਹਾਰਾਜ Gurbani ਦੇ ਵਿੱਚ ਫਰਮਾਉਂਦੇ ਨੇ, ਕਰਮੀ ਸਹਿਜ ਨਾ ਉਪਜੇ, ਵਿਣ ਸਹਿਜੇ ਸਹਸਾ ਨਾ ਜਾਏ, ਨਾ ਜਾਏ ਸਹਸਾ ਕਿਤੇ ਸੰਜਮ, ਰਹੇ ਕਰਮ ਕਮਾਏ, ਸਹਿਸੇ ਜਿਉ ਮਲੀਨ ਹੈ। ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਹੁਣ ਅਸੀਂ ਇਸ ਸੰਸਿਆਂ ਵਿੱਚੋਂ ਨਿਕਲਣਾ ਹੈ ਜੋ ਸਾਡੇ ਮਨ ਦੇ ਅੰਦਰ ਲਗਾਤਾਰ ਬਣਦੇ ਨੇ। Gurbani ਪੜ੍ਹਦਿਆਂ, simran ਕਰਦਿਆਂ ਲਗਾਤਾਰ ਵਿਚਾਰ ਬਣਦੇ ਨੇ ਵੀ ਆਹ ਕੁਝ ਕਰਨਾ ਹੈ ਤੇ ਕੀ ਬਣੇਗਾ, ਜੇ ਨਾ ਕੀਤਾ ਤੇ ਕੀ ਹੋਏਗਾ। ਇਸ ਤਰ੍ਹਾਂ ਸਾਡਾ ਮਨ ਸੋਚਾਂ ਵਿਚਾਰਾਂ ਵਿੱਚ, ਗਿਣਤੀਆਂ ਮਿਣਤੀਆਂ ਵਿੱਚ ਸੋਚਦਾ ਰਹਿੰਦਾ ਹੈ। ਇਸ ਵਿਚਾਰਾਂ ਨੂੰ Gurbani ਵਿੱਚ ਕਾਲ ਦਾ ਜਾਲ ਕਹਿੰਦੇ ਨੇ ਵੀ ਇਹ ਜਾਲ ਪਾਇਆ ਹੋਇਆ ਹੈ, ਇਹ ਜਾਲ ਵਿੱਚ ਮਨ ਫਸਿਆ ਹੋਇਆ ਹੈ।
ਜਿਸ ਤਰ੍ਹਾਂ ਇੱਕ ਸ਼ਿਕਾਰੀ ਪੰਛੀ ਨੂੰ ਪਕੜਨ ਵਾਸਤੇ ਜਾਲ ਪਾਉਂਦਾ ਹੈ, ਉਸ ਦੇ ਮਨ ਭਾਉਂਦੀ ਖੁਰਾਕ ਨੂੰ ਛੱਡ ਕੇ, ਖਿਲਾਰ ਕੇ ਉਹ ਉੱਪਰੋਂ ਜਾਲ ਪਾ ਦਿੰਦਾ ਹੈ। ਸਾਰੇ ਪਾਸੇ ਕਵਰ ਕਰਕੇ ਅਗਲੇ ਪਾਸੇ ਆਪ ਖੜਾ ਹੋ ਜਾਂਦਾ ਹੈ ਵੀ ਜੇ ਇੱਧਰ ਨੂੰ ਭੱਜਣਾ ਸ਼ੁਰੂ ਕਰੇਗਾ, ਅੱਗੋਂ ਮੈਂ ਪਕੜ ਲਾਂਗਾ। ਇਸ ਤਰ੍ਹਾਂ ਹੀ ਸਾਡੇ ਮਨ ਨੂੰ ਪਕੜਿਆ ਜਾ ਰਿਹਾ ਹੈ। ਕਾਲ ਜਾਲ ਜਿਹਬਾ ਅਰ ਨੈਣੀ, ਕਾਨੀ ਕਾਲ ਸੁਣੇ ਬਿਖ ਬੈਣੀ। ਸਾਡੇ ਮਨ ਦੀਆਂ ਇੰਦਰੀਆਂ ਦੇ ਤੇ ਇਹਨਾਂ ਦ੍ਰਿਸ਼ਟਮਾਨ ਇੰਦਰੀਆਂ ਦੇ ਵਿਚਾਲੇ, ਭਾਵ ਸਾਡੀਆਂ ਇੱਕ ਤਾਂ ਇਹ ਅੱਖਾਂ ਨੇ ਜਿਹੜੀਆਂ ਬਾਹਰਲਾ ਰੂਪ ਰੰਗ ਦੇਖਦੀਆਂ ਨੇ, ਇੱਕ ਸਾਡੇ ਅੰਦਰ ਜੋਤ ਹੈ ਜਿਹੜੀ ਨਿਰੰਕਾਰ ਨੂੰ ਦੇਖਦੀ ਹੈ। ਉਹ ਜੋਤ ਗੁਪਤ ਹੋ ਜਾਂਦੀ ਹੈ, ਇਹ ਨੇਤਰ ਖੁੱਲ੍ਹ ਜਾਂਦੇ ਨੇ, ਸਾਨੂੰ ਇੱਕ ਤਰਫਾ ਦਿਸਦਾ ਹੈ, ਅੰਦਰ ਨਹੀਂ ਦਿਸਦਾ, ਬਾਹਰ ਦਿਸਦਾ ਹੈ। ਇਸ ਨੂੰ ਕਹਿੰਦੇ ਨੇ ਵੀ ਅਸੀਂ ਕਾਲ ਦੇ ਦੇਸ਼ ਵਿੱਚ ਤਾਂ ਦੇਖਣਾ ਸ਼ੁਰੂ ਕਰ ਲਿਆ, ਕਾਲ ਦੇ ਜਾਲ ਵਿੱਚ ਫਸਣਾ ਸ਼ੁਰੂ ਹੋ ਗਏ, ਪਰ ਜਦੋਂ ਅਸੀਂ ਅੰਦਰ ਦੇਖਣਾ ਸੀ, ਸਾਨੂੰ ਅੰਦਰ ਦੇਖਣਾ ਨਾ ਆਇਆ। ਇਸੇ ਤਰ੍ਹਾਂ ਸਾਡੇ ਕੰਨ ਨੇ ਉਹ ਬਾਹਰ ਦੀਆਂ ਆਵਾਜ਼ਾਂ ਸੁਣਦਿਆਂ ਸੁਣਦਿਆਂ ਬਾਹਰੋਂ ਰਸ ਲੈਣ ਲੱਗੇ। ਇਹ ਜ਼ਬਾਨ ਬਾਹਰ ਮੁਖੀ ਨਿੰਦਿਆ ਅਤੇ ਚੁਗਲੀਆਂ ਦੇ ਵਿੱਚ ਚਲੀ ਗਈ। ਇਸ ਨੂੰ ਕਹਿੰਦੇ ਨੇ ਕਾਲ ਦਾ ਜਾਲ ਪੈਣਾ। ਸਾਡੀਆਂ ਅੱਖਾਂ ਤੇ, ਸਾਡੇ ਨੇਤਰਾਂ ਤੇ, ਕੰਨਾਂ ਤੇ ਤੇ ਸਾਡੀ ਰਸਨਾ ਤੇ। ਇਹ ਤਿੰਨ ਪਾਸਿਆਂ ਤੋਂ ਸਾਡੇ ਮਨ ਨੂੰ ਜਾਲ ਪਾ ਕੇ ਕਾਲ ਸਾਡੇ ਮਨ ਦਾ ਸ਼ਿਕਾਰ ਕਰਦਾ ਹੈ, ਪਕੜਦਾ ਹੈ। ਪਰ ਆਮ ਜੀਵ ਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਦਾ। ਤੇ Gurbani ਵਿੱਚ ਸਾਨੂੰ ਦੱਸਿਆ ਹੈ ਵੀ ਸਾਰਿਆਂ ਦੇ ਮਨ ਇਹ ਕਾਲ ਇਸੇ ਤਰ੍ਹਾਂ ਪਕੜਦਾ ਹੈ। ਚੁਰਾਸੀ ਲੱਖ ਜੂਨ ਦਾ ਜੋ ਮਨ ਹੈ, ਉਹ ਕਾਲ ਨੇ ਇਸੇ ਤਰ੍ਹਾਂ ਜਾਲ ਪਾ ਕੇ ਫੜਿਆ ਹੋਇਆ ਹੈ। ਤੇ ਧਿਆਨ ਕਿੱਥੇ ਲੱਗਾ ਹੋਇਆ ਹੈ? ਉਹ ਪੰਛੀ ਦੀ ਤਰ੍ਹਾਂ ਆਪ ਦੀ ਚੋਗ ਚੁਗਣ ਤੇ। ਚੋਗਾ ਪਾਇਆ ਹੋਇਆ ਹੈ, ਅਸੀਂ ਭੱਜੇ ਫਿਰਦੇ ਹਾਂ ਕੰਮ ਕਰਨ ਕਰਨ ਵਾਸਤੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵੀ ਆਪਦੇ ਕੰਮ ਮੁਕਾ ਲਈਏ, ਜ਼ਿੰਮੇਵਾਰੀ ਵਿੱਚ ਲੈ ਕੇ ਚੱਲਦੇ ਹਾਂ। ਹੁਣ ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਹੈ, ਕਾਲ ਜਾਲ ਨੂੰ ਫਿਰ ਤੰਗ ਕਰਦਾ ਹੈ, ਭਾਵ ਵਿਚਾਰ ਹੋਰ ਵੱਧਦੇ ਨੇ। ਤੁਸੀਂ ਦੇਖੋਗੇ ਜਿਵੇਂ ਜਿਵੇਂ ਜਵਾਨੀ ਤੋਂ ਬਿਰਧ ਅਵਸਥਾ ਵਿੱਚ ਜੀਵ ਜਾਂਦਾ ਹੈ, ਬਿਰਧ ਹੁੰਦਾ ਹੈ, ਉਸ ਦੇ ਵਿਚਾਰ ਹੋਰ ਵੱਧ ਜਾਂਦੇ ਨੇ। ਜਿਹੜਾ ਨਾਮ ਜਪਣ ਦਾ ਸਮਾਂ ਹੈ, ਉੱਥੇ ਜਾ ਕੇ ਵੀ ਉਸਦੇ ਅੰਦਰੋਂ ਤ੍ਰਿਸ਼ਨਾ ਖਤਮ ਨਹੀਂ ਹੁੰਦੀ। ਉਹ ਹੋਰ ਆਸ ਕਰਦਾ ਹੈ ਵੀ ਹੁਣ ਮੈਂ ਹੋਰ ਇਕੱਠਾ ਕਰ ਲਾਂ। ਇਹ ਤਾਂ ਮੰਨਣ ਯੋਗ ਹੈ ਵੀ ਜਵਾਨੀ ਵਿੱਚ ਜੀਵ ਸੋਚੇ ਤੇ ਫਿਰ ਵੀ ਆਪਾਂ ਕਹਿ ਸਕਦੇ ਹਾਂ ਵੀ ਸਰੀਰ ਮਿਲਿਆ ਹੈ, ਹੁਣ ਮੌਕਾ ਹੈ, ਸਮਾਂ ਹੈ ਵੀ ਕੰਮ ਕਰਕੇ ਕੁਝ ਆਪਦਾ ਸਵਾਰ ਲੇਗਾ। ਪਰ ਜਦੋਂ ਬਿਰਧ ਹੋ ਗਿਆ, ਜਦੋਂ ਹੱਥ ਪੈਰ ਜਵਾਬ ਦੇ ਰਹੇ ਨੇ, ਜਦੋਂ ਪਰਮਾਤਮਾ ਦਾ ਸਮਾਂ ਨੇੜੇ ਆ ਰਿਹਾ ਹੈ, ਉਦੋਂ ਫਿਰ ਅੰਦਰ ਤ੍ਰਿਸ਼ਨਾ ਹੋਰ ਪ੍ਰਬਲ ਹੋ ਰਹੀ ਹੈ।
ਇਸ ਅਵਸਥਾ ਵਿੱਚ ਮਹਾਰਾਜ ਕਹਿੰਦੇ ਨੇ, ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਹੈ, ਕਾਲ ਆਪਦੇ ਵਿਚਾਰਾਂ ਦੇ ਇਸ ਜਾਲ ਨੂੰ ਤੰਗ ਕਰਦਾ ਹੈ, ਮਨਮੁਖ ਦਾ ਮਨ ਉਸ ਜਾਲ ਦੇ ਵਿੱਚ ਫਸ ਜਾਂਦਾ ਹੈ। ਇਸ ਨੂੰ ਆਪਾਂ ਨੂੰ ਸਮਝਾਉਂਦੇ ਨੇ, ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਗੁਰਮੁਖ ਸੀਤਲ ਹੋਇਆ, ਗੁਰਮੁਖ ਸ਼ਬਦ ਰਤਿਆ ਸੀਤਲ ਹੋਏ ਆਪ ਗਵਾਏ। ਗੁਰਮੁਖਾਂ ਨੂੰ ਸ਼ਬਦ ਦਾ ਆਸਰਾ ਹੁੰਦਾ ਹੈ, ਉਹ ਉਸ ਸ਼ਬਦ ਦੁਆਰਾ ਆਪਦੇ ਮਨ ਨੂੰ ਜੋੜ ਕੇ ਰੱਖਦੇ ਨੇ, ਇਸ ਕਾਲ ਦੇ ਜਾਲ ਨੂੰ ਕੱਟਦੇ ਨੇ। ਤੇ ਕਿਵੇਂ ਕੱਟਣਾ ਹੈ ਉਹ ਆਪਾਂ ਨੂੰ ਸਮਝਾਉਂਦੇ ਨੇ। ਇੱਥੇ ਹੁਣ ਇਸ ਮਾਇਆ ਨੂੰ ਸਰਪਣੀ ਵੀ ਕਹਿੰਦੇ ਨੇ ਵੀ ਇਹ ਜਿਹੜੀ ਸਰਪਣੀ ਹੈ, ਜਦੋਂ ਡੰਗ ਮਾਰਦੀ ਹੈ, ਸਾਡੀਆਂ ਮਨ ਦੀਆਂ ਇਹਨਾਂ ਇੰਦਰੀਆਂ ਦੇ ਉੱਪਰ ਜ਼ਹਿਰ ਫੈਲਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਨੇਤਰ ਪਰਾਇਆ ਧਨ ਪਰਾਇਆ ਧਨ ਦੇਖਣਾ ਸ਼ੁਰੂ ਕਰ ਦਿੰਦੇ ਨੇ। ਇਹ ਕੰਨ ਪਰਾਈ ਨਿੰਦਿਆ ਚੁਗਲੀ ਸੁਣਨੀ ਤੇ ਰਸਨਾ ਮਾੜੇ ਸ਼ਬਦ ਬੋਲਣਾ ਸ਼ੁਰੂ ਕਰ ਦਿੰਦੀ ਹੈ। ਇਸ ਇਸ ਮਾਇਆ ਰੂਪੀ ਸਰਪਣੀ ਨੇ ਸਾਰਿਆਂ ਦੇ ਮਨਾਂ ਨੂੰ ਡੰਗਿਆ ਹੋਇਆ ਹੈ। ਮਹਾਰਾਜ ਦਾ ਫਰਮਾਨ ਹੈ, ਸਰਪਣੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਜਿਨ੍ਹਾਂ ਨੂੰ ਅਸੀਂ ਦੇਵੀ ਦੇਵਤੇ ਕਹਿੰਦੇ ਆ, ਉਹ ਵੀ ਇਸ ਮਾਇਆ ਨੇ ਆਪਦੇ ਕਲਾਵੇ ਵਿੱਚ ਲਏ ਹੋਏ ਨੇ। ਤੇ ਉਧਰ ਦੂਸਰੇ ਪਾਸੇ ਮਹਾਰਾਜ ਕਹਿੰਦੇ ਨੇ ਵੀ ਜਦੋਂ ਸਾਨੂੰ ਗੁਰੂ ਤੋਂ ਪਤਾ ਲੱਗਾ ਵੀ ਇਹ ਮਾਇਆ ਹੈ, ਇਹ ਨਾਗਣੀ ਹੈ, ਇਹ ਸਾਡੇ ਮਨ ਨੂੰ ਪਰਮਾਤਮਾ ਤੋਂ ਦੂਰ ਕਰਦੀ ਹੈ, ਉਦੋਂ ਹੀ ਅਸੀਂ ਗੁਰੂ ਦੀ ਸ਼ਰਨ ਵਿੱਚ ਚਲੇ ਗਏ। ਗੁਰੂ ਦੀ ਸ਼ਰਨ ਵਿੱਚ ਜਾ ਕੇ ਇਸ ਮਾਇਆ ਦੇ ਪਾਏ ਹੋਏ ਜਾਲ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਤੇ Gurbani ਦੇ ਵਿੱਚ ਫਿਰ ਸਾਨੂੰ ਸਮਝ ਆਉਂਦੇ ਨੇ, ਨੱਕ ਹੋ ਕਾਟੀ ਕੰਨ ਹੋ ਕਾਟੀ, ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤਿੰਨ ਲੋਕ ਕੀ ਪਿਆਰੀ। ਜਿਸ ਮਾਇਆ ਨੂੰ ਸਾਰਾ ਸੰਸਾਰ ਜਿਹੜਾ ਮਨ ਚੰਗੀ ਕਰਕੇ ਜਾਣਦਾ ਹੈ, ਚੰਗੀ ਕਰਕੇ ਸਮਝਦਾ ਹੈ, ਉਹ ਜਿਹੜੀ ਮਾਇਆ ਹੈ ਉਹ ਗੁਰਮੁਖਾਂ ਨੇ, ਸੰਤਾਂ ਨੇ, ਸਾਧੂਆਂ ਨੇ ਸ਼ਬਦ ਦੁਆਰਾ ਉਸ ਨੂੰ ਕੱਟ ਦਿੱਤਾ। ਤੇ ਕਿਸ ਅਵਸਥਾ ਵਿੱਚ ਚਲੇ ਗਏ ਜਿੱਥੇ ਜਾ ਕੇ ਇਹ ਕਾਲ ਦਾ ਜਾਲ ਇਹ ਪੈਣਾ ਬੰਦ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਉਹ ਤਰੀਕਾ ਦੱਸਦੇ ਨੇ, ਗੁਰਮੁਖਾਂ ਨੇ ਇਸ ਜਾਲ ਨੂੰ ਕਿਵੇਂ ਕੱਟਿਆ ਹੈ। ਮਹਾਰਾਜ ਫਰਮਾਉਂਦੇ ਨੇ, ਜਾਲ ਪਸਾਰ ਚੋਗ ਵਿਸਥਾਰੀ, ਪੰਖੀ ਜਿਉ ਫਹਾਵਤ ਹੈ, ਕਹੋ ਨਾਨਕ ਬੰਧਨ ਕਾਟਨ ਕੋ, ਮੈਂ ਸਤਿਗੁਰੂ ਪੁਰਖ ਧਿਆਵਤ ਹੈ।
ਅਸੀਂ ਇਸ simran ਦੁਆਰਾ ਉਸ ਜਾਲ ਨੂੰ ਕਹਿੰਦੇ ਨੇ ਕੱਟਿਆ ਹੈ। ਜਦੋਂ ਜਾਲ ਕੱਟਿਆ ਗਿਆ, ਮਨ ਇੱਥੋਂ ਆਜ਼ਾਦ ਹੋ ਗਿਆ ਤੇ ਕੀ ਦੇਖਿਆ ਹੈ? ਆਪਦੇ ਘਰ ਚਲਾ ਗਿਆ ਹੈ। ਦੇਖ ਕੇ ਆਪਦੇ ਘਰ, ਆਪਦੇ ਮਾਤਾ ਪਿਤਾ ਨੂੰ ਫਿਰ ਕਹਿੰਦਾ ਹੈ ਵੀ ਹੁਣ ਮੈਂ ਆਪਦੇ ਨਿਜ ਮਹਿਲ ਵਿੱਚ ਆ ਗਿਆ ਹਾਂ, ਹੁਣ ਮੈਨੂੰ ਤੁਸੀਂ ਇੱਥੋਂ ਮੁਕਤ ਕਰਾ ਦਿੱਤਾ ਹੈ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਵੀ ਤੁਸੀਂ ਸਾਨੂੰ ਇਸ ਬੰਦੀਖਾਨੇ ਵਿੱਚੋਂ ਕੱਢ ਲਿਆ ਹੈ, ਨਹੀਂ ਤਾਂ ਸਾਰੇ ਸੰਸਾਰ ਦੇ ਮਨ ਕਾਲ ਨੇ ਕੈਦ ਕੀਤੇ ਹੋਏ ਨੇ, ਤੇ ਹੁਣ ਤੁਸੀਂ ਸਾਨੂੰ ਇਸ ਚੌਥੇ ਪਦ ਦੇ ਵਿੱਚ ਨਿਵਾਸ ਬਖਸ਼ਿਸ਼ ਕਰੋ। ਮੈਂ ਦੀਜੇ ਦਾਨ ਹਰ ਅੰਮ੍ਰਿਤ ਨਾਮ, ਮੈਂ ਦੀਜੇ ਨਾਮ ਨਿਵਾਸ ਹਰ ਗੁਣ ਗਾਵਸੀ। ਵੀ ਤੁਸੀਂ ਸਾਡੇ ਮਨ ਦਾ ਨਿਵਾਸ ਇੱਥੇ ਆਪਦੇ ਚਰਨਾਂ ਦੇ ਵਿੱਚ ਕਰ ਲਓ। ਇਸ ਤਰ੍ਹਾਂ ਗੁਰਮੁਖ ਫਿਰ ਇਸ ਮਾਇਆ ਦੇ ਘਰ ਵਿੱਚੋਂ ਮੁਕਤ ਹੁੰਦੇ ਨੇ, ਇਸ ਕਾਲ ਦੇ ਜਾਲ ਨੂੰ ਕੱਟ ਕੇ ਨਿਜ ਘਰ ਵਿੱਚ ਚਲੇ ਜਾਂਦੇ ਨੇ, ਤੇ ਮਨਮੁਖ ਨੂੰ ਫਿਰ ਕਾਲ ਪਕੜ ਕੇ ਰੱਖਦਾ ਹੈ। ਤੇ ਜਦੋਂ ਕਾਲ ਉਸ ਦੇ ਮਨ ਨੂੰ ਪਕੜਦਾ ਹੈ, ਉਸ ਨੂੰ ਨਚਾਉਂਦਾ ਹੈ। ਇਹ ਕਿਵੇਂ ਕਾਲ ਨਚਾਉਂਦਾ ਹੈ, ਇਹ ਆਪਾਂ ਦੇਖਣਾ ਹੈ। ਜਦੋਂ ਮਨ ਕਾਲ ਦੇ ਜਾਲ ਵਿੱਚ ਫਸਦਾ ਹੈ, ਉਦੋਂ ਫਿਰ ਸਾਡੇ ਅੰਦਰ ਥੋੜ੍ਹੀ ਜਿਹੀ ਲੋਭ ਲਹਿਰ ਪੈਦਾ ਹੁੰਦੀ ਹੈ। ਕਿਸੇ ਦੂਸਰੇ ਦੇ ਧਨ ਨੂੰ ਦੇਖ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਸਾਡਾ ਹੋ ਜਾਏ, ਉਸ ਵਾਸਤੇ ਅਸੀਂ ਕੋਈ ਯਤਨ ਕਰਦੇ ਹਾਂ। ਉਦੋਂ ਕਾਲ ਥੋੜ੍ਹੀ ਜਿਹੀ ਸਾਨੂੰ ਇਹ ਚੋਗਾ ਪਾਉਂਦਾ ਹੈ ਵੀ ਇਹ ਦੇਖਾਂ ਇਹ ਕੀ ਕਰਦੇ ਨੇ, ਚੁਗਦੇ ਨੇ ਜਾਂ ਬਚ ਜਾਂਦੇ ਨੇ। ਹੁਣ ਜੇ ਤਾਂ ਸਾਨੂੰ ਗਿਆਨ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਿਆ ਹੈ ਵੀ ਤੁਸੀਂ ਧਾਤ ਦੇ ਰਸਤੇ ਨਹੀਂ ਜਾਣਾ, ਇਹ ਮਾਰਗ ਤੇ ਜਿਹੜਾ ਵੀ ਚੱਲਦਾ ਹੈ ਉਹ ਠੱਗਿਆ ਜਾਂਦਾ ਹੈ, ਲੁੱਟਿਆ ਜਾਂਦਾ ਹੈ। ਪਰ ਧਨ, ਪਰ ਤਨ, ਪਰ ਤੇ ਨਿੰਦਾ, ਇਹਨਾਂ ਦਾ ਤਿਆਗ ਕਰਨਾ ਹੈ। ਜੇ ਤੁਸੀਂ ਇਹਨਾਂ ਨੂੰ ਆਪ ਦੇ ਨਾਲ ਲੈ ਕੇ ਚੱਲੋਗੇ ਤੇ ਮਨ ਬੌਰਾ ਹੋ ਜਾਏਗਾ, ਮਨ ਦਾ ਧਿਆਨ ਬਦਲ ਜਾਏਗਾ, ਮਨ ਪਰਮਾਤਮਾ ਦੇ ਧਨ ਨੂੰ ਛੱਡ ਕੇ, ਨਾਮ ਨੂੰ ਛੱਡ ਕੇ ਇਸ ਦ੍ਰਿਸ਼ਟਮਾਨ ਵੰਗਾਰ ਨੂੰ, ਇਸ ਧਨ ਨੂੰ ਆਪ ਦਾ ਸਮਝਣ ਲੱਗ ਪਏਗਾ। ਇਹ ਠੱਗਿਆ ਜਾਏਗਾ, ਧੋਖਾ ਹੋ ਜਾਏਗਾ ਇਸ ਨਾਲ। ਇਸੇ ਕਰਕੇ ਗੁਰਮੁਖ ਜਿਹੜੇ ਨੇ ਉਹ ਇਸ ਕਾਲ ਦੇ ਜਾਲ ਨੂੰ ਕੱਟ ਕੇ ਆਪ ਦੇ ਨਿਜ ਘਰ ਦੇ ਵਿੱਚ ਨਿਵਾਸ ਕਰਦੇ ਨੇ। ਉਹਨਾਂ ਦਾ ਮਨ ਇਹਨਾਂ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ। ਤੇ ਕਿਸ ਤਰ੍ਹਾਂ ਕੱਟਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਆਪਾਂ ਪੜ੍ਹਦੇ ਹਾਂ।
ਮਹਾਰਾਜ ਫਰਮਾ ਰਹੇ ਨੇ, ਮਨ ਮੇਰੋ ਗੱਜ, ਜਿਹਬਾ ਮੇਰੀ ਕਾਤੀ, ਮਪ ਮਪ ਕਾਟੋਂ ਜਮ ਕੀ ਫਾਸੀ। ਜਦੋਂ ਤੁਸੀਂ ਇਸ ਰਸਨਾ ਦੁਆਰਾ ਉਚਾਰਨ ਕਰਦੇ ਹੋ ਗੁਰੂ ਦਾ ਸ਼ਬਦ, ਗੁਰਮੰਤਰ, ਉਸ ਨੂੰ ਸੁਣਦੇ ਹੋ ਆਪਣੀ ਆਵਾਜ਼ ਦੇ ਵਿੱਚ ਧਿਆਨ ਰੱਖ ਕੇ, ਆਪਣੇ ਨੇਤਰਾਂ ਨੂੰ ਬੰਦ ਕਰ ਲੈਂਦੇ ਹੋ, ਭਾਵ ਮਨ ਨੂੰ ਬਾਹਰੋਂ ਜਾਣ ਦੇ ਰਸਤੇ ਉਹਨਾਂ ਦੇ ਦਰ ਬੰਦ ਕਰ ਲਏ। ਹੁਣ ਸ਼ਬਦ ਦਾ ਆਸਰਾ ਦੇਣਾ ਸ਼ੁਰੂ ਕਰ ਦਿੱਤਾ। ਜਿਵੇਂ ਜਿਵੇਂ ਸੁਰਤ ਅਤੇ ਸ਼ਬਦ ਦਾ ਸੰਜੋਗ ਜੁੜੇਗਾ, ਮਨ ਦਾ ਪਿਆਰ ਮਾਇਆ ਦੇ ਘਰ ਵਿੱਚੋਂ ਨਿਕਲ ਕੇ ਨਾਮ ਦੇ ਨਾਲ ਪਏਗਾ। ਉਦੋਂ ਫਿਰ ਹੌਲੀ ਹੌਲੀ ਮਨ ਨੂੰ ਨਾਮ ਰਸ ਆਏਗਾ। ਹੁਣ ਇਹ ਕੋਸ਼ਿਸ਼ ਕਰਦਾ ਹੈ ਬਾਹਰੋਂ ਰਸ ਲੈਣ ਦੀ, ਇਹਨਾਂ ਪਦਾਰਥਾਂ ਵਿੱਚੋਂ, ਇਸ ਸੰਸਾਰ ਦੇ ਵਿੱਚੋਂ, ਪਰ ਜਦੋਂ ਸ਼ਬਦ ਦੁਆਰਾ ਜੁੜੇਗਾ, ਇਸ ਨੂੰ ਅੰਦਰੋਂ ਰਸ ਆਏਗਾ, ਉਸ ਨੂੰ ਕਹਿੰਦੇ ਨੇ ਨਾਮ ਰਸ। ਜਿਸ ਅਵਸਥਾ ਵਿੱਚ ਫਰਮਾਉਂਦੇ ਨੇ, ਰਾਮ ਰਸ ਪੀਆ ਰੇ ਰਾਮ ਰਸ ਪੀਆ, ਜਹ ਰਸ ਬਿਸਰ ਗਏ ਰਸ ਔਰ। ਗੁਰਮੁਖ ਫਿਰ ਸਹਿਜ ਵਿੱਚ ਜਾਂਦੇ ਨੇ, ਉਹ ਨਾਮ ਦੇ ਰਸ ਨੂੰ ਪ੍ਰਾਪਤ ਕਰਦੇ ਨੇ। ਉਹਨਾਂ ਦੀ ਤ੍ਰਿਸ਼ਨਾ ਦੀ ਭੁੱਖ ਉਹ ਦੂਰ ਹੋ ਜਾਂਦੀ ਹੈ, ਮਨ ਠੰਡਾ ਠਾਰ ਹੋ ਜਾਂਦਾ ਹੈ, ਸ਼ਾਂਤੀ ਆ ਜਾਂਦੀ ਹੈ। ਤੇ ਮਨਮੁਖ ਦੇ ਅੰਦਰ ਉਹ ਚੀਜ਼ ਭੜਕਦੀ ਰਹਿੰਦੀ ਹੈ, ਸਾਰੀ ਉਮਰ ਹੀ ਉਹਦਾ ਮਨ ਦੁਖੀ ਰਹਿੰਦਾ ਹੈ, ਪਰੇਸ਼ਾਨ ਹੀ ਰਹਿੰਦਾ ਹੈ। ਸੋ ਗੁਰੂ ਘਰ ਨੇ ਬੜਾ ਸੌਖਾ ਤਰੀਕਾ ਦੱਸਿਆ ਹੈ ਵੀ ਇਸ ਧਾਵਤ ਦੌੜਦੇ ਭੱਜਦੇ ਮਨ ਨੂੰ ਤੁਸੀਂ ਨਾਮ ਦੁਆਰਾ ਟਿਕਾ ਸਕਦੇ ਹੋ। ਤੇ ਜੇ ਇਹ ਤੁਸੀਂ ਇਸ ਨੂੰ ਟਿਕਾ ਲਿਆ, ਭਾਵ ਸ਼ਬਦ ਵਿੱਚ ਜੋੜ ਲਿਆ, ਤੇ ਸਮਝੋ ਤੁਸੀਂ ਇਸ ਸੰਸਾਰ ਵਿੱਚ ਆਉਣ ਦਾ ਆਪ ਦਾ ਮਨੋਰਥ ਉਹ ਸਫਲ ਕਰ ਲਿਆ। ਤੇ ਕਿਸ ਤਰ੍ਹਾਂ ਮਨ ਨੂੰ ਟਿਕਾਉਣਾ ਹੈ, ਕਿਸ ਤਰ੍ਹਾਂ ਬੰਨਣਾ ਹੈ, ਉਦਾਹਰਨ ਦਿੰਦੇ ਨੇ ਵੀ ਜਿਸ ਤਰ੍ਹਾਂ ਘੜੇ ਦੇ ਵਿੱਚ ਤੁਸੀਂ ਪਾਣੀ ਨੂੰ ਠਹਿਰਾ ਲੈਂਦੇ ਹੋ, ਰੋਕ ਲੈਂਦੇ ਹੋ, ਇਸ ਤਰ੍ਹਾਂ ਸ਼ਬਦ ਵਿੱਚ ਜੁੜਿਆ ਹੋਇਆ, ਗਿਆਨ ਵਿੱਚ ਜੁੜਿਆ ਹੋਇਆ ਮਨ ਉਹ ਟਿਕ ਜਾਂਦਾ ਹੈ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰੂ ਬਿਨ ਗਿਆਨ ਨਾ ਹੋਏ। ਹੁਣ ਅਸੀਂ ਗੁਰੂ ਦੀ ਸਿੱਖਿਆ ਲੈ ਕੇ ਇਸ ਨੂੰ ਰੋਕਣਾ ਹੈ। ਜਿਉ ਮੰਦਰ ਕੋ ਥਾਮੇ ਥਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥਮਨ। ਤੇ ਮਨ ਨੂੰ ਕਿਵੇਂ ਰੋਕਣਾ ਹੈ? ਜੋ ਇਹ ਸਾਡੇ ਨੌ ਦਰਵਾਜ਼ੇ ਨੇ ਸਾਡੇ ਸਰੀਰ ਦੇ, ਇਹਨਾਂ ਨੌ ਦਰਵਾਜ਼ਿਆਂ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਨੂੰ ਵਿਚਾਰ ਦਿੰਦੇ ਨੇ। ਜਦੋਂ ਅਸੀਂ ਨੇਤਰ ਖੋਲ੍ਹਦੇ ਹਾਂ ਜਾਂ ਆਲੇ ਦੁਆਲੇ ਦੇਖਦੇ ਹਾਂ, ਕੋਈ ਨਾ ਕੋਈ ਫੁਰਨਾ ਅੰਦਰ ਆਉਂਦਾ ਹੈ। ਇਸ ਤਰ੍ਹਾਂ ਕੋਈ ਮਾੜਾ ਚੰਗਾ ਬੋਲਦੇ ਹਾਂ, ਮਨ ਵਿਚਾਰਾਂ ਵਿੱਚ ਚੱਲ ਪੈਂਦਾ ਹੈ। ਇਹਨਾਂ ਦਰਾਂ ਨੂੰ ਅਸੀਂ ਬੰਦ ਕਰਨਾ ਹੈ।
ਤੇ ਗੁਰੂ ਦੀ ਸਿੱਖਿਆ ਹੀ ਇੱਥੋਂ ਸ਼ੁਰੂ ਹੁੰਦੀ ਹੈ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ, ਮੂੰਦ ਲਈਏ ਦਰਵਾਜ਼ੇ ਤਉ ਬਾਜੇ ਲੈ ਅਨਹਦ ਵਾਜੇ। ਅਸੀਂ ਕਿਵੇਂ ਨੌ ਦਰਾਂ ਨੂੰ ਬੰਦ ਕਰਨਾ ਹੈ, ਇਹ ਜੁਗਤੀ ਸਾਨੂੰ ਮਹਾਰਾਜ ਸਮਝਾਉਂਦੇ ਨੇ, ਜਿਉਂਦਿਆਂ ਮਰਨਾ ਸਿੱਖ ਕੇ। ਇੱਕ ਤਾਂ ਆਪਾਂ ਸਰੀਰ ਨੂੰ ਛੱਡਦੇ ਹਾਂ ਅੰਤ ਸਮੇਂ, ਜਦੋਂ ਸਵਾਸ ਖਤਮ ਹੁੰਦੇ ਨੇ, ਉਦੋਂ ਸਰੀਰ ਨੂੰ ਪੱਕਾ ਹੀ ਅਸੀਂ ਖਾਲੀ ਕਰ ਦਿੰਦੇ ਹਾਂ, ਮੁੜ ਕੇ ਅਸੀਂ ਇਸ ਸਰੀਰ ਵਿੱਚ ਦੁਬਾਰਾ ਨਹੀਂ ਆ ਸਕਦੇ। ਪਰ ਇੱਕ ਹੁੰਦਾ ਹੈ ਸ਼ਬਦ ਦੁਆਰਾ ਮਰਨਾ। ਉਸ ਅਵਸਥਾ ਵਿੱਚ ਜੇ ਅਸੀਂ ਉਹ ਮਰਨਾ ਸਿੱਖ ਲਿਆ, ਫਿਰ ਸਾਨੂੰ ਦੁਬਾਰਾ ਜਨਮ ਨਹੀਂ ਮਿਲਦਾ, ਅਸੀਂ ਸਦਾ ਵਾਸਤੇ ਅਮਰ ਹੋ ਜਾਂਦੇ ਹਾਂ। ਇਹ ਸ਼ਬਦ ਦੁਆਰਾ ਅਸੀਂ ਸਰੀਰ ਨੂੰ ਕਿਵੇਂ ਖਾਲੀ ਕਰਨਾ ਹੈ, ਇਹ ਵਿਧੀ ਮਹਾਰਾਜ ਸਮਝਾਉਂਦੇ ਨੇ। ਪੁਰਖ ਮਹਿ ਨਾਰ, ਨਾਰ ਮੈਂ ਪੁਰਖਾ, ਬੁਝੋ ਬ੍ਰਹਮ ਗਿਆਨੀ, ਧੁਨ ਮਹਿ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ akathkatha ਕਹਾਣੀ। ਜਦੋਂ ਤੁਸੀਂ ਸ਼ਬਦ ਦੀ ਆਵਾਜ਼ ਵਿੱਚ ਧਿਆਨ ਰੱਖੋਗੇ, ਪਿਆਰ ਨਾਲ ਉਚਾਰਨ ਕਰੋਗੇ ਗੁਰੂ ਦਾ ਮੰਤਰ ਸਵਾਸਾਂ ਦੇ ਨਾਲ, ਜਦੋਂ ਸਵਾਸ ਅੰਦਰ ਜਾਏ ਵਾਹੇ ਬੋਲਿਆ, ਜਦੋਂ ਸਵਾਸ ਬਾਹਰ ਆਇਆ ਗੁਰੂ ਦੀ ਆਵਾਜ਼ ਦਿੱਤੀ, ਆਪਣੇ ਅੱਖਾਂ ਬੰਦ ਕਰਕੇ ਧਿਆਨ ਨੂੰ ਆਵਾਜ਼ ਵਿੱਚ ਜੋੜ ਦਿੱਤਾ। ਇਸ ਤਰ੍ਹਾਂ ਕਰਨ ਦੇ ਨਾਲ ਅੰਦਰੋਂ ਇਹ ਮਾਇਆ ਦਾ ਅਸਰ ਖਤਮ ਹੁੰਦਾ ਜਾਏਗਾ, ਮਨ ਟਿਕਦਾ ਜਾਏਗਾ, ਸਹਿਜ ਵਿੱਚ ਆਏਗਾ। ਤੇ ਜਦੋਂ ਪੂਰਾ ਇਕਾਗਰ ਹੋ ਜਾਏਗਾ, ਫਿਰ ਇਸ ਨੂੰ ਅੰਦਰੋਂ ਸ਼ਬਦ ਦੀ, ਨਾਮ ਦੀ ਧੁਨ ਉਹ ਸੁਣਨੀ ਸ਼ੁਰੂ ਹੋ ਜਾਏਗੀ। ਆਓ ਥੋੜ੍ਹਾ ਜਿਹਾ ਆਪਾਂ ਇਸ ਪ੍ਰੈਕਟੀਕਲ ਨਾਲ ਜੁੜਨਾ ਹੈ, ਬੋਲਣਾ ਹੈ ਗੁਰੂ ਦਾ ਸ਼ਬਦ ਸਵਾਸ ਦੇ ਨਾਲ, Waheguru, ਇਸ ਤਰ੍ਹਾਂ Waheguru, ਨੇਤਰ ਬੰਦ ਕਰਕੇ ਤੇ ਨਾਲ ਨਾਲ ਸੁਣੀ ਜਾਣਾ ਹੈ। ਮਨ ਨੂੰ ਦੌੜਨ ਨਹੀਂ ਦੇਣਾ, ਮਨ ਦਾ ਧਿਆਨ ਭੱਜਣ ਵਿੱਚ ਹੀ ਹੁੰਦਾ ਹੈ ਵੀ ਹੁਣ ਉੱਠੀਏ ਤੇ ਜਾਈਏ, ਕਿਉਂਕਿ ਵਿਚਾਰ ਇਸ ਦਾ ਸੁਭਾਅ ਬਣ ਚੁੱਕਾ ਹੈ। ਆਪਾਂ ਇਸ ਦੇ ਵਿਚਾਰਾਂ ਨੂੰ ਬਦਲਣਾ ਹੈ। ਜੋ ਇਹ ਹਰ ਵਕਤ ਤੇਰਾ ਗੁਣਾਂ ਦੇ ਵਿੱਚ ਸੋਚਦਾ ਹੈ, ਆਪਾਂ ਇਸ ਨੂੰ ਇਸ ਦੇ ਘਰ ਲੈ ਕੇ ਜਾਣਾ ਹੈ। ਉਸ ਵਾਸਤੇ ਹੌਲੀ ਹੌਲੀ simran ਦੁਆਰਾ ਆਪਾਂ ਇਸ ਮਨ ਨੂੰ ਸਮਝਾਉਂਦਿਆਂ ਚੱਲਣਾ ਹੈ। ਆਓ ਸਾਰੇ ਗੁਰਮੁਖ ਇਸ ਮਨ ਦੀ ਪੜ੍ਹਾਈ ਜੋ ਸ਼ਬਦ ਦੁਆਰਾ ਸ਼ੁਰੂ ਹੋਣੀ ਹੈ, ਉਹ ਸਿੱਖਣ ਵਾਸਤੇ ਆਪਾਂ ਪਹਿਲੋਂ ਗੁਰਮੰਤਰ ਦਾ ਉਚਾਰਨ ਕਰਨਾ ਸਿੱਖਣਾ ਹੈ। ਬਹੁਤ ਸਾਰੇ ਜੀਵ ਐਸੇ ਨੇ ਜਿਨ੍ਹਾਂ ਨੂੰ ਅਜੇ simran ਦਾ ਹੀ ਨਹੀਂ ਪਤਾ, ਉਹ ਸੰਸਾਰ ਵਿੱਚ ਆ ਚੁੱਕੇ ਨੇ, ਕਿੰਨੇ ਕਿੰਨੇ ਸਾਲ ਉਮਰ ਹੋ ਚੁੱਕੀ ਹੈ, ਪਰ ਅਜੇ ਤੱਕ Waheguru ਸ਼ਬਦ ਨਹੀਂ ਬੋਲਣਾ ਆਇਆ।
ਤੇ ਜੇ ਇੱਕ ਸ਼ਬਦ ਹੀ ਅਜੇ ਆਪਾਂ ਬੋਲਣਾ ਨਹੀਂ ਸਿੱਖੇ, ਤੇ ਫਿਰ ਪਰਮਾਤਮਾ ਦੇ ਘਰ ਦਾ ਕੀ ਗਿਆਨ ਹਾਸਲ ਕਰ ਸਕਦੇ ਹਾਂ? ਇਸੇ ਕਰਕੇ ਸਾਨੂੰ ਸਮਝ ਆਉਂਦੇ ਨੇ ਕਿ ਗੁਰੂ ਦਾ ਸ਼ਬਦ, ਗੁਰੂ ਦਾ ਮੰਤਰ, ਇਸ ਨੂੰ ਆਪਦੇ ਸਵਾਸਾਂ ਦੇ ਵਿੱਚ ਵਸਾ ਲਓ। ਵੀ ਤੁਰਦਿਆਂ, ਜਾਂਦਿਆਂ, ਬਹਿੰਦਿਆਂ, ਉੱਠਦਿਆਂ, ਜਿੱਥੇ ਵੀ ਸਮਾਂ ਲੱਗੇ ਬੈਠ ਕੇ ਉਚਾਰਨ ਕਰੋ ਤੇ ਸੁਣੋ। ਆਓ ਸਾਰੇ ਕੋਸ਼ਿਸ਼ ਕਰਦੇ ਹਾਂ ਮਨ ਨੂੰ ਸ਼ਬਦ ਨਾਲ ਜੋੜਨ ਦੀ। ਜੇ ਮਨ ਜੁੜ ਗਿਆ ਤੇ ਫਿਰ ਦੁਬਾਰਾ ਨਹੀਂ ਛੇਤੀ ਭੱਜੇਗਾ, ਜਨਮ ਮਰਨ ਤੋਂ ਰਹਿਤ ਹੋ ਜਾਏਗਾ, ਆਵਾਗੌਣ ਕੱਟਿਆ ਜਾਏਗਾ। ਆਓ ਸਾਰਿਆਂ ਨੇ ਨੇਤਰ ਬੰਦ ਕਰਕੇ ਗੁਰੂ ਮੰਤਰ ਦਾ ਉਚਾਰਨ ਸਵਾਸ ਗ੍ਰਾਸ ਕਰਨਾ ਹੈ। Waheguru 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 Waheguru.